ਭੂਆ ਨੱਚ ਕੇ ਵਿਖਾ, ਬੋਲੀ ਚੱਕ ਕੇ ਦਿਖਾ। ਭੂਆ ਨੱਚ ਕੇ ਦਿਖਾ, ਬੋਲੀ ਚੱਕ ਕੇ ਦਿਖਾ। ਨੀ ਤੂੰ ਕਿਉਂ ਫੁੱਫੜ ਤੋਂ ਡਰਦੀ, ਵਿਹੜਾ ਪੱਟ ਕੇ ਦਿਖਾ। ਨੀ ਤੂੰ ਕਿਉਂ ਫੁੱਫੜ ਤੋਂ ਡਰਦੀ, ਵਿਹੜਾ ਪੱਟ ਕੇ ਦਿਖਾ। ਨੀ ਤੂੰ ਕਿਉਂ ਫੁੱਫੜ ਤੋਂ ਡਰਦੀ, ਵਿਹੜਾ ਪੱਟ ਕੇ ਦਿਖਾ। ਸਾਰੇ ਤਾਂ ਭਾਂਡੇ ਮੈਂ ਪੇਕਿਆਂ ਤੋਂ ਲਿਆਈ, ਸਾਰੇ ਤਾਂ ਭਾਂਡੇ ਮੈਂ ਪੇਕਿਆਂ ਤੋਂ ਲਿਆਈ। ਟੁੱਟੀ ਜਿਹੀ ਬਾਟੀ ਇੱਕ ਸੱਸ ਦੀ ਆ, ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਚਾਚੀ ਨੱਚੇ ਭੂਆ ਨੱਚੇ ਛੜਾ ਵੇਖ ਕੇ ਕੰਬੇ। ਚਾਚੀ ਨੱਚੇ ਭੂਆ ਨੱਚੇ ਛੜਾ ਵੇਖ ਕੇ ਕੰਬੇ। ਨੀ ਅੱਜ ਮੇਲ ਨਾਨਕਾ ਲਾਉਂਦਾ ਫਿਰੇ ਦੜੰਗੇ। ਨੀ ਅੱਜ ਮੇਲ ਨਾਨਕਾ ਲਾਉਂਦਾ ਦੇਖ ਦੜੰਗੇ। ਨੀ ਅੱਜ ਮੇਲ ਨਾਨਕਾ ਲਾਉਂਦਾ ਦੇਖ ਦੜੰਗੇ। ਵਗਦੀ ਨਦੀ ਦੇ ਵਿੱਚ ਸੁੱਟ ਆਈ ਗੋਲਾ, ਵਗਦੀ ਨਦੀ ਦੇ ਵਿੱਚ ਸੁੱਟ ਆਈ ਗੋਲਾ। ਮਾਹੀ ਮਾਰੇ ਵਾਜਾਂ ਨੀ ਮੈਂ ਹਾਂਜੀ ਹਾਂਜੀ ਬੋਲਾਂ। ਮਾਹੀ ਮਾਰੇ ਵਾਜਾਂ ਨੀ ਮੈਂ ਹਾਂਜੀ ਹਾਂਜੀ ਬੋਲਾਂ। ਮਾਹੀ ਮਾਰੇ ਵਾਜਾਂ ਨੀ ਮੈਂ ਹਾਂਜੀ ਹਾਂਜੀ ਬੋਲਾਂ। ਬੱਲੇ ਬੱਲੇ ਬਈ ਚੌਲਾਂ ਦਾ ਕੜਾਹ ਵੰਡਣਾ, ਬੱਲੇ ਬੱਲੇ ਬਈ ਚੌਲਾਂ ਦਾ ਕੜਾਹ ਵੰਡਣਾ। ਮੇਰੀ ਨਣਦ ਦਾ ਹੋਇਆ ਅੱਜ ਮੰਗਣਾ, ਚੌਲਾਂ ਦਾ ਕੜਾਹ ਵੰਡਣਾ। ਮੇਰੀ ਨਣਦ ਦਾ ਹੋਇਆ ਅੱਜ ਮੰਗਣਾ, ਚੌਲਾਂ ਦਾ ਕੜਾਹ ਵੰਡਣਾ। ਭੰਬੀਰੀਏ ਨੀ ਨਦੀ ਕਿਨਾਰੇ ਉੱਡਿਆ ਕਰ, ਭੰਬੀਰੀਏ ਨੀ ਨਦੀ ਕਿਨਾਰੇ ਉੱਡਿਆ ਕਰ। ਉੱਡ ਉੱਡ ਕੇ ਨੀ ਮਾਸੀ ਨਖਰੋ ਦੇ ਲੜਿਆ ਕਰ, ਉੱਡ ਉੱਡ ਕੇ ਨੀ ਮਾਸੀ ਨਖਰੋ ਦੇ ਲੜਿਆ ਕਰ। ਲੜ ਲੜ ਕੇ ਨੀ ਲਾਲ ਧੱਫੜ ਕਰਿਆ ਕਰ, ਲੜ ਲੜ ਕੇ ਨੀ ਲਾਲ ਧੱਫੜ ਕਰਿਆ ਕਰ। ਬੋਲੀ ਦੇ ਨਾਲ ਬੋਲੀ ਜੋੜ ਕੇ ਨਾਨਕਿਆਂ ਨੇ ਨੱਚਣਾ, ਬੋਲੀ ਦੇ ਨਾਲ ਬੋਲੀ ਜੋੜ ਕੇ ਨਾਨਕਿਆਂ ਨੇ ਨੱਚਣਾ। ਵਿਹੜਾ ਦਾਦਕਿਆਂ ਦਾ ਅੱਡੀ ਮਾਰ ਕੇ ਪੱਟਣਾ, ਵਿਹੜਾ ਦਾਦਕਿਆਂ ਦਾ ਅੱਡੀ ਮਾਰ ਕੇ ਪੱਟਣਾ, ਵਿਹੜਾ ਦਾਦਕਿਆਂ ਦਾ ਅੱਡੀ ਮਾਰ ਕੇ ਪੱਟਣਾ। ਰੱਸਾ ਤੁੜਾ ਕੇ ਵਿਹੜੇ ਆ ਗਈ ਕਿਹੜਾ ਸੰਗਲ ਪਾਵੇ, ਰੱਸਾ ਤੁੜਾ ਕੇ ਵਿਹੜੇ ਆ ਗਈ ਕਿਹੜਾ ਸੰਗਲ ਪਾਵੇ। ਨੀ ਮੁੰਡੇ ਦੀ ਭੂਆ ਆਏ ਦੜੰਗੇ ਲਾਵੇ, ਨੀ ਮੁੰਡੇ ਦੀ ਭੂਆ ਐ ਦੜੰਗੇ ਲਾਵੇ, ਭੂਆ ਐ ਦੜੰਗੇ ਲਾਵੇ। ਬਾਗਾਂ ਦੇ ਵਿੱਚ ਕੋਇਲ ਬੋਲਦੀ ਬੋਲੇ ਹਾਣੋ ਹਾਣੀ, ਬਾਗਾਂ ਦੇ ਵਿੱਚ ਕੋਇਲ ਬੋਲਦੀ ਬੋਲੇ ਹਾਣੋ ਹਾਣੀ। ਜੱਟੀ ਮਾਝੇ ਦੀ ਐਰ ਗੈਰ ਨਾ ਜਾਣੀ, ਜੱਟੀ ਮਾਝੇ ਦੀ ਐਰ ਗੈਰ ਨਾ ਜਾਣੀ, ਜੱਟੀ ਮਾਝੇ ਦੀ ਐਰ ਗੈਰ ਨਾ ਜਾਣੀ।
ਨੀ ਮੈਂ ਮੇਲਣ ਬਣ ਕੇ ਆਈ, ਮੇਰਾ ਦਿੰਦਾ ਰੂਪ ਦੁਹਾਈ। ਨੀ ਮੈਂ ਮੇਲਣ ਬਣ ਕੇ ਆਈ, ਮੇਰਾ ਦਿੰਦਾ ਰੂਪ ਦੁਹਾਈ। ਅੱਡੀ ਮਾਰ ਮਾਰ ਕੇ ਧਰਤ ਹਿਲਾਈ, ਗਿੱਧੇ 'ਚ ਭੂਚਾਲ ਆ ਗਿਆ। ਜਦੋਂ ਨੱਚੀਆਂ ਨਣਦ ਭਰਜਾਈਆਂ, ਗਿੱਧੇ 'ਚ ਭੂਚਾਲ ਆ ਗਿਆ। ਜਦੋਂ ਨੱਚੀਆਂ ਨਣਦ ਭਰਜਾਈਆਂ, ਗਿੱਧੇ 'ਚ ਭੂਚਾਲ ਆ ਗਿਆ।